ਸੀਗਾ ਭੈਣੇ 사ਸੀ ਕਾ ਠੀਕ ਠਾਕ ਪਛਾਣਿਆ ਤੁਸੀਂ ਬਾਬਾ ਜੀ ਮੈਂ ਪਛਾਣ ਗਿਆ ਬਾਬਾ ਜੀ ਸਾਡੇ ਬੱਚੇ ਨਾਲ ਬਹੁਤ ਪੁਰਾਣਾ ਹੋਇਆ ਜ਼ਾਲਮ ਇਨਸਾਫ ਨਹੀਂ ਤਾਂ ਹੀ ਭੈਣੇ ਫੋਨ ਲਾਇਆ ਸੀ ਇਹ ਆਪਣੇ ਪਰਿਵਾਰ ਦਾ ਬੱਚਾ ਸੀ ਭਾਜੀ ਬਾਬਾ ਜੀ ਮੇਰਾ ਭਾਂ ਤੀਜਾ ਸੀ ਕਹਤੇ ਆ ਮੇਰਾ ਭਰਾਏ ਦਾ ਬੇਟਾ ਸੀਗਾ ਮੇਰਾ ਬੇਟਾ ਸੀ ਓਕੇ ਤੇ ਓਹੋ ਬੰਦਾ ਕਿੱਥੇ ਆ ਜਿਹਨੇ ਮਰਡਰ ਕੀਤਾ ਕਿੱਥੋਂ ਦਾ ਉਹ ਉਹ ਜੂਪੀ ਰ ਹੈ ਜੂਪੀ ਚਲਾ ਗਿਆ ਉਹ ਜਿੰਮੀ ਦਾ ਯੂਪ ਦਾ ਸੀਗਾ ਜੀ ਓਕੇ ਉਹ ਹੁਣ ਭੱਜਿਆ ਵਿਆ ਪੁਲਿਸ ਦੇ ਹੱਥ ਤਾ ਨਹੀਂ ਆਇਆ ਨਹੀਂ ਨਹੀਂ ਪੁਲਿਸ ਨੇ ਫੜ ਲਿਆ ਸੀ ਉਹਨੂੰ ਓਕੇ ਓਕੇ ਕਦੋਂ ਦਾ ਫੜਿਆ ਵਿਆ ਉਹ ਓਏ ਉਹ ਜਿੱਦਾਂ ਉਦਣੇ ਹੀ ਫੜਿਆ ਸੀਗਾ ਜੀ ਤੇ ਜੇਲ੍ਹ ਭੇਜਤਾ ਹਾਂ ਜੀ ਜੇਲ੍ਹ ਭੇਜਤਾ ਹੈ ਨਹੀਂ ਹੁਣ ਉਹ ਤਾਂ ਦੋ ਦਿਨ ਦਾ ਰਿਮਾਂਡ ਹੀ ਆਇਆ ਅੱਛਾ ਜਨ ਕੇ ਰਿਮਾਂਡ ਤੇ ਆਹ ਜੀ ਹੂੰ ਕਿ ਇਹ ਸਿੱਧਾ ਫਾਸਟ ਰੈਕ ਤੇ ਜਾਂਦਾ ਪਿਆ ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਆ ਤੇ ਦੇਣੀ ਹੈ ਵੀ ਜੇ ਦੇ ਉਹਨੂੰ ਜੇਲ੍ਹ ਭੇਜਦੇ ਆ ਜੇਲ੍ਹ ਕਿੱ데 ਭੇਜਦੇ ਨੇ ਕਿਹੜੀ ਜੇਲ੍ਹ ਚ ਭੇਜਦੇ ਆ ਅੱਛਾ ਜੀ ਹਾਂ ਦੇਖੋ ਜਿਹੜਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਆ ਜੀ ਤੁਸੀਂ ਕਾਨੂੰਨ ਨਾਲ ਚੱਲਣਾ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰੇ ਹੋਵੇ ਉਹ ਮਰੇ ਜੇਰ ਆਪਾਂ ਨੂੰ ਸੁਣਿਆ ਨਾਲ యా ముండా నా జదానే జీరా ఖమకర్ కి মার యా నేను ఓవే ఉదై మరీ ఆయ్ తా పతా కి ఆ బాయ్ కతో కనే ठीका ह हसी हे పతా దబరా రకి బియా దబ బసయీ జాన్ని పెల్లనే మునే సాబడే ఆ వేర్ ఉచ్చా చందే మేరా కంద ठीक సూతే జెడా తో ఉన్ మారియా పె జో మార్తీ కరన్ తోకర్ బస ఏ కన్నీ ము फांसी देई जावे कोई ना कोई ना पर तो फांसी आप ऊशियाला का मत आपा ਤਕੜੇ ਰਹੋ ਕੋਈ ਨਾ ਆਪਾਂ ਕਰਾਂਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪ ਦਾ ਠੀਕ ਆ ਭਾਈ ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲੇ ਬਥੇਰੇ ਤਰੀਕੇ ਆ ਪਰ ਉਹ ਨਹੀਂ ਪੱਛਣਾ ਚਾਹੀਦਾ ਬੰਤਾ ਕੋਈ ਨਾ ਪੜਤਾ ਕੋਈ ਚੱਕਰ ਨਹੀਂ ਆਪਾਂ ਇਦਾਂ ਹੀ ਕਰਾਂਗੇ ਹਾਂ ਹਾਂ ਉਹ ਤਾਂ ਕੋਈ ਨਾ ਬਸ ਬਸ ਤੁਸੀਂ ਚੱਲੋ ਉਹ ਵਿੱਚ ਲੱਗੋ ਵਿੱਚ ਲੱਗਿਆ ਮੈਨੂੰ ਕੋਈ ਨਾ ਭਣਿਆ ਅਸੀਂ ਤੇਰੇ ਭਰਾ ਵੀ ਆ ਠੀਕ ਆ ਅਸੀਂ ਤੇਰੇ ਭਰਾ ਵੀ ਆ ਕੋਈ ਚੱਕਰ ਨਹੀਂ ਹੈਗਾ ਮੈਂ ਪਰੇਸ਼ਾਨ ਨਹੀਂ ਹੋਣਾ ਆਪਾਂ ਭਰਾ ਵੀ ਆ ਤੁਹਾਡੇ ਤੇ ਵੱਡੇ ਵੀ ਆ ਤੇ ਆਪਾਂ ਕੋਈ ਨਾ ਜਿਵੇਂ ਉਹਨੇ ਮਾਰਿਆ ਉਹ ਵੀ ਮਾਰਾਂਗੇ ਠੀਕ ਆ ਚਲੋ ਕੋਈ ਨਾ ਬਈ ਹੁਣ ਨੈਟਵਰਕ ਘਟਾ ਤੇ ਮੈਂ ਪੁੱਛਣਾ ਸੀਗਾ ਹਾਲਚਾਲ ਤੇ ਬਾਕੀ ਮੈਨੂੰ ਇੰਨਾ ਜਰੂਰ ਦੱਸ ਦਿਓ ਕਿਹੜੀ ਜੇਲ੍ਹ ਚ ਗਿਆ ਉਹ ਠੀਕ ਆ